ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਤਾਂ ਸਵਾਗਤ ਹੈ ਤੁਹਾਡਾ ਸਾਡੇ ਆਪਣੇ ਪੇਜ ਤੇ। ਤਾਂ ਦੋਸਤੋ, ਅੱਜ ਤੁਹਾਡੇ ਲਈ ਫਿਰ ਇੱਕ ਨਵੀਂ ਕੋਠੀ ਲੈ ਕੇ ਆਏ ਹਾਂ। ਤਾਂ ਆਪਾਂ ਖੜ੍ਹੇ ਹਾਂ ਬਠਿੰਡਾ ਦੇ ਲਾਲ ਸਿੰਘ ਨਗਰ ਦੇ ਵਿੱਚ। ਤਾਂ ਸੜਕ ਤੁਸੀਂ ਦੇਖ ਸਕਦੇ ਹੋ, ਲੋਕਲ ਹੀ ਸੜਕ ਹੈ, ਸੀਵਰੇਜ ਪਏ ਹੋਏ ਆ। ਤਾਂ ਦੋਸਤੋ, ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਅਗਰ ਤੁਸੀਂ ਕਿਸੇ ਵੀ ਬਠਿੰਡੇ ਏਰੀਏ ਦੇ ਵਿੱਚ ਕੋਈ ਕੋਠੀ, ਮਕਾਨ ਜਾਂ ਆਪਣਾ ਪਲਾਟ ਕੋਈ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਸਾਡੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ, ਜਾਂ ਤੁਸੀਂ ਕੋਈ ਘਰ, ਮਕਾਨ ਸੇਲ ਜਾਂ ਕੋਈ ਗੱਡੀ ਵੇਚਣਾ ਚਾਹੁੰਦੇ ਹੋ ਤਾਂ ਤੁਹਾਡੀ ਜਿਹੜੀ ਐਡ ਹੈ ਫ੍ਰੀ ਆਫ ਕਾਸਟ ਕੀਤੀ ਜਾਏਗੀ। ਤਾਂ ਦੋਸਤੋ, 150 ਗਜ ਦੇ ਵਿੱਚ ਬਣੀ ਹੋਈ ਕੋਠੀ ਹੈ। ਕੋਠੀ ਦਾ ਕੰਮ ਹੈ ਜਿਹੜਾ ਪ੍ਰੋਪਰ ਤਰੀਕੇ ਨਾਲ ਕੀਤਾ ਹੋਇਆ। ਤਾਂ ਕੋਠੀ ਦੇ ਅੰਦਰ ਚੱਲਦੇ ਹਾਂ। ਤਾਂ ਰੈਂਪ ਤੇ ਜਿਹੜਾ ਹੈਗਾ ਗ੍ਰੇਨਾਈਟ ਲੱਗਿਆ ਹੋਇਆ ਹੈਗਾ। ਸੋ ਪਾਰਕਿੰਗ ਟਾਈਲ ਦਿੱਤੀਆਂ ਹੋਈਆਂ ਹੈਗੀਆਂ। ਇੱਥੇ ਤੁਸੀਂ ਆਪਦੇ 4 ਵੀਲਰ ਯਾਨੀ ਕਿ 2 ਗੱਡੀਆਂ ਬੜੇ ਆਰਾਮ ਨਾਲ ਪਾਰਕ ਹੋ ਸਕਦੀਆਂ। ਸਾਈਡ ਤੇ 2 ਵੀਲਰ ਦੀ ਪਾਰਕਿੰਗ ਹੈ, ਨਾਲ ਇਹਦੇ ਵਾਸ਼ਿੰਗ ਏਰੀਆ ਦਿੱਤਾ ਹੋਇਆ ਹੈ। ਮੱਛੀ ਮੋਟਰ ਜਿਹੜੀ ਹੈਗੀ ਹੈ ਇਨਕਲੂਡ ਲੱਗੀ ਹੋਈ ਹੈ, ਟੈਂਕੀ ਵਾਲੀ ਬੈਲ ਦਿੱਤੀ ਹੋਈ ਹੈ। ਐਂਟਰੈਂਸ ਦੀ ਗੱਲ ਕਰੀਏ ਦੋਸਤੋ ਤਾਂ ਬੜਾ ਸੋਹਣਾ ਜਿਹੜਾ ਹੈਗਾ ਇਨਕਲੂਡ ਡਿਜ਼ਾਈਨ ਇਹਦੇ ਵਿੱਚ ਵਾਈਟ ਗ੍ਰੇਨਾਈਟ ਦੇ ਨਾਲ ਜਿਹੜਾ ਹੈਗਾ ਇਹਨਾਂ ਨੇ ਡਿਜ਼ਾਈਨ ਦਿੱਤਾ ਹੋਇਆ ਹੈਗਾ। ਔਰ ਸਟੇਅਰ ਦੀ ਗੱਲ ਕਰੀਏ ਤਾਂ ਬਹੁਤ ਹੀ ਯਾਨੀ ਕਿ ਸੋਹਣੀ ਕੁਆਲਿਟੀ ਦੇ ਵਿੱਚ ਜਿਹੜੀਆਂ ਅਪ ਸਟੇਅਰ ਦਿੱਤੀਆਂ ਹੋਈਆਂ, ਬਹੁਤ ਸੋਹਣਾ ਡਿਜ਼ਾਈਨ ਹੈ। ਔਰ ਗ੍ਰਿਲ ਦੀ ਬਾਤ ਕਰੀਏ ਤਾਂ ਜਿਹੜਾ ਸਟੀਲ ਆ ਉਹ ਅੱਛੀ ਕੁਆਲਿਟੀ ਦੇ ਵਿੱਚ ਲੱਗਿਆ ਹੋਇਆ। ਤਾਂ ਇਹ ਹੈ ਦੋਸਤੋ ਐਂਟਰੈਂਸ। ਐਂਟਰੈਂਸ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜਿਹੜੀ ਪੀਓਪੀ ਹੈ ਉਹਦਾ ਵਰਕ ਡਨ ਕੀਤਾ ਹੋਇਆ, ਬਹੁਤ ਅੱਛੇ ਤਰੀਕੇ ਨਾਲ ਜਿਹੜਾ ਪੇਂਟ ਆ ਉਹ ਵਧੀਆ ਕੁਆਲਿਟੀ ਦਾ ਲਾਇਆ ਹੋਇਆ। ਤਾਂ ਇਹ ਹੈ ਦੋਸਤੋ ਕਿਚਨ। ਇੱਕ ਗੱਲ ਤੁਹਾਨੂੰ ਦੱਸ ਦਈਏ ਦੋਸਤੋ, ਜਿਹੜੀ ਕਿਚਨ ਹੈ ਇਹ ਤੁਹਾਨੂੰ ਇਨਕਲੂਡ ਕਪਬੋਰਡ ਮਿਲੇਗੀ। ਕਪਬੋਰਡ ਦਾ ਜਿਹੜਾ ਕੰਮ ਆ ਉਹ ਡਨ ਕੀਤਾ ਹੋਇਆ ਹੈਗਾ। ਔਰ ਚਿਮਨੀ ਜਿਹੜੀ ਹੈਗੀ ਹੈ ਦੋਸਤੋ ਇੱਥੇ ਤੁਹਾਨੂੰ ਲੱਗੀ ਹੋਈ ਮਿਲੇਗੀ ਬੈਲ ਮੈਕਸ ਦੀ। ਔਰ ਜਿਹੜੇ ਸ਼ੈਂਕ ਆ ਦੋਸਤੋ, ਜਿਵੇਂ ਤੁਹਾਨੂੰ ਪਤਾ ਅੱਜ ਕੱਲ੍ਹ ਲੇਡੀਜ਼ ਨੂੰ ਚਾਹੀਦੀ ਹੁੰਦੀ ਹੈ, ਟਾਈਮ ਦੇ ਹਿਸਾਬ ਦੇ ਨਾਲ ਅਪਗ੍ਰੇਡ ਜ਼ਰੂਰੀ ਹੈ, ਨਵੀਂ ਕੁਆਲਿਟੀ ਦੇ ਜਿਹੜੇ ਹੈਗੇ ਸ਼ੈਂਕ ਲੱਗੇ ਹੋਏ ਆ। ਔਰ ਫਲੋਰ ਤੇ ਅਗਰ ਟਾਈਲ ਦੀ ਗੱਲ ਕਰੀਏ ਤਾਂ ਇਟਾਲੀਅਨ ਸ਼ੇਡ ਦੇ ਵਿੱਚ ਚਮਕ ਵਾਲੀ ਗ੍ਰੇਸ ਵਾਲੀ ਟਾਈਲ ਲੱਗੀ ਹੋਈ ਹੈ। ਔਰ ਇਹ ਹੈ ਦੋਸਤੋ ਸਾਹਮਣੇ LED panel, ਤਾਂ ਦੇਖ ਸਕਦੇ ਹੋ ਬਹੁਤ ਅੱਛੇ ਤਰੀਕੇ ਦੇ ਨਾਲ UV marble sheet ਦੇ ਨਾਲ ਲਾ ਕੇ ਜਿਹੜਾ ਹੈਗਾ ਇਹ ਪੈਨਲ ਤਿਆਰ ਕੀਤਾ ਹੋਇਆ। ਤਾਂ ਲੈਫਟ ਹੈਂਡ ਸਾਈਡ ਆ ਇਹਦੇ ਖੁੱਲ੍ਹਾ ਡੁੱਲਾ ਡਰਾਇੰਗ ਰੂਮ। ਔਰ ਡਰਾਇੰਗ ਰੂਮ ਦੀ ਦੋਸਤੋ ਜਿਹੜੀ ਐਂਟਰੈਂਸ ਹੈ ਉਹ ਇੱਕ ਬਾਹਰ ਵਾਲੀ ਸਾਈਡ ਵੀ ਰੱਖੀ ਗਈ ਹੈ। ਔਰ ਇਹ ਹੈ ਵੈਂਟੀਲੇਸ਼ਨ ਵਿੰਡੋ। ਏਸੀ ਦੀਆਂ ਜਿਹੜੀਆਂ ਪਾਈਪਸ ਹੈਗੀਆਂ ਇਨਕਲੂਡ ਦਿੱਤੀਆਂ ਹੋਈਆਂ। ਔਰ ਇੱਧਰਲੀ ਸਾਈਡ ਜਿਹੜੇ ਹੈਗੇ ਆ 2 ਰੂਮਸ ਆ ਜਾਂਦੇ ਹੈਗੇ, ਦੋ ਕਮਰੇ ਨੇ, ਖੁੱਲ੍ਹੇ ਡੁੱਲੇ ਕਮਰੇ ਆ। ਕਮਰੇ ਦੇ ਵਿੱਚ ਜਿਹੜਾ ਹੈਗਾ ਬੈੱਡ ਦਾ ਡਿਜ਼ਾਈਨ ਤੁਸੀਂ ਦੇਖੋ, ਵਾਲ ਡਿਜ਼ਾਈਨ ਬਹੁਤ ਅੱਛੇ ਤਰੀਕੇ ਦੇ ਨਾਲ ਜਿਹੜਾ ਹੈਗਾ ਕੀਤਾ ਹੋਇਆ ਹੈਗਾ। ਇਹ ਪੀਓਪੀ ਦਾ ਕੰਮ ਹੈ। ਬਾਥਰੂਮ ਦੋਨੇ ਕਮਰਿਆਂ ਦੇ ਨਾਲ ਦੋਸਤੋ ਅਟੈਚ ਕੀਤਾ ਹੋਇਆ। ਸੋ ਬਾਥਰੂਮ ਦੀ ਜਿਹੜੀ ਗ੍ਰੇਸ ਹੈ ਉਹ ਬਹੁਤ ਵਧੀਆ, ਯਾਨੀ ਜਿਹੜੀ ਟਾਇਲ ਦੀ ਕੁਆਲਿਟੀ ਹੈ ਬਹੁਤ ਅੱਛੇ ਤਰੀਕੇ ਨਾਲ ਆ ਦੋਸਤੋ। ਜਿਹੜਾ ਸੈਂਟਰੀ ਦਾ ਕੰਮ ਆ ਨਾ, ਔਰ ਜੋ ਵੀ ਟੋਇਲਟ ਸੀਟਸ ਵਗੈਰਾ ਜਾਂ ਸ਼ੈਂਕ ਵਗੈਰਾ ਜੋ ਵੀ ਲੱਗਿਆ ਹੋਇਆ ਅੱਛੀ ਕੁਆਲਿਟੀ ਦਾ ਲੱਗਿਆ ਹੋਇਆ। ਔਰ ਵੈਂਟੀਲੇਸ਼ਨ ਵਾਸਤੇ ਇੱਧਰ ਵਿੰਡੋ ਦਿੱਤੀ ਹੋਈ ਹੈ, ਪਿੱਛੇ ਓਪਨ ਜਾਲ ਦਿੱਤਾ ਹੋਇਆ। ਔਰ ਦੂਸਰੇ ਰੂਮ ਦੇ ਵਿੱਚ ਗੱਲ ਕਰੀਏ ਦੋਸਤੋ ਸੇਮ ਸਾਈਜ਼ ਆ ਦੋਨੋਂ ਰੂਮ ਦਾ। ਟਾਈਲ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਵੈਂਟੀਲੇਸ਼ਨ ਵਾਸਤੇ ਪਿੱਛੇ ਜਿਹੜਾ ਹੈਗਾ ਜਾਲ ਦਿੱਤਾ ਹੋਇਆ, ਇਹ ਆਪਣਾ ਦਰਵਾਜ਼ਾ ਆ ਗਿਆ ਔਰ ਇੱਥੇ ਤੁਸੀਂ ਵਾਸ਼ਿੰਗ ਏਰੀਆ ਰੱਖ ਸਕਦੇ ਹੋ। ਟੂਟੀਜ਼ ਦਿੱਤੀਆਂ ਹੋਈਆਂ, ਉੱਪਰ ਜਾਲ ਆ ਔਰ ਇਹਦੇ ਨਾਲ ਵੀ ਦੋਸਤੋ ਜਿਹੜਾ ਹੈਗਾ ਵਾਸ਼ਰੂਮ ਅਟੈਚ ਕੀਤਾ ਹੋਇਆ। ਜਿਵੇਂ ਪਹਿਲਾਂ ਗੱਲ ਕੀਤੀ ਦੋਸਤੋ, ਸੈਂਟਰੀ ਦਾ ਕੰਮ ਹੈ ਜਿਹੜਾ ਬਹੁਤ ਅੱਛੀ ਕੁਆਲਿਟੀ ਦੇ ਨਾਲ ਜਿਹੜਾ ਹੈਗਾ ਕੀਤਾ ਹੋਇਆ ਹੈ ਔਰ ਤੁਹਾਨੂੰ ਜਿਹੜੀਆਂ ਟਾਇਲਟ ਸੀਟਸ ਵਗੈਰਾ ਜਾਂ ਜੋ ਵੀ ਸਿੰਕ ਵਗੈਰਾ ਦੀ ਕੁਆਲਿਟੀ ਹੈਗੀ ਆ, ਉਹ ਨਾ ਬ੍ਰਾਂਡਿੰਗ ਜਿਹੜੀ ਹੈਗੀ ਹੈ ਇੱਥੇ ਯੂਜ਼ ਕੀਤੀ ਹੋਈ ਹੈ। ਤਾਂ ਇਹ ਹੈ ਪ੍ਰੋਪਰ ਪੂਰੇ ਘਰ ਦੀ ਲੁੱਕ। ਆਜੋ ਉੱਪਰ ਚੱਲਦੇ ਹਾਂ। ਤਾਂ ਸਟੇਅਰ ਦੀ ਗੱਲ ਕਰੀਏ ਦੋਸਤੋ, ਜਿਹੜੇ ਇਹਦਾ ਤੁਹਾਨੂੰ ਦੱਸਿਆ ਸੀ ਟਾਈਲਸ ਔਰ ਇਨਕਲੂਡ ਮਾਰਬਲ ਦੇ ਨਾਲ ਇਹਨੂੰ ਬਹੁਤ ਸੋਹਣਾ ਸਟਾਈਲਿਸ਼ ਜਿਹੜਾ ਹੈਗਾ ਡਿਜ਼ਾਈਨ ਤਿਆਰ ਕੀਤਾ ਹੋਇਆ ਔਰ ਘਰ ਦੀ ਪਾਵਰ ਵਾਸਤੇ ਸੈਪਰੇਟ MC ਦਿੱਤੇ ਹੋਏ ਨੇ। ਦੋਸਤੋ, ਜਦੋਂ ਵੀ ਉੱਪਰ ਵੱਲ ਆ ਜਾਂਦੇ ਆ ਤਾਂ ਇੱਥੇ ਤੁਹਾਨੂੰ ਖੁੱਲ੍ਹੀ ਡੁੱਲੀ ਜਿਹੜੀ ਹੈਗੀ ਹੈ ਬਾਲਕੋਨੀ ਮਿਲਦੀ ਹੈ। ਬਾਲਕੋਨੀ ਤੋਂ ਤੁਸੀਂ ਜਿਹੜਾ ਹੈਗਾ ਬਾਹਰ ਵੱਲ ਦਾ ਰਸਤਾ ਦੇਖ ਸਕਦੇ ਹੋ। ਖੁੱਲ੍ਹੀ ਡੁੱਲੀ ਜਿਹੜੀ ਹੈਗੀ ਹੈ ਸੜਕ ਹੈ, ਬਹੁਤ ਹੀ ਸਾਇਲੈਂਟ ਮਾਹੌਲ ਹੈ, ਗ੍ਰੀਨਰੀ ਬਣੀ ਹੋਈ ਹੈ ਔਰ ਇੱਧਰਲੀ ਸਾਈਡ ਤੇ ਜਿਹੜਾ ਹੈਗਾ ਬਹੁਤ ਅੱਛੇ ਅੱਛੇ ਜਿਹੜੇ ਹੈਗੇ ਆ ਘਰ ਰੈਜ਼ੀਡੈਂਸ਼ੀਅਲ ਕੀਤੇ ਹੋਏ ਨੇ। ਤਾਂ ਇਹ ਹੈ ਦੋਸਤੋ ਉੱਪਰ ਵਾਲਾ ਰੂਮ। ਔਰ ਪਿੱਛੇ ਗੱਲ ਕਰੀਏ, ਇਹ ਦੋਸਤੋ ਜਿਹੜਾ ਜਗ੍ਹਾ ਦਿੱਤੀ ਹੋਈ ਹੈ, ਛੱਤ ਬਹੁਤ ਖੁੱਲ੍ਹੀ ਡੁੱਲੀ ਪ੍ਰੋਪਰ ਛੱਤ ਔਰ ਲਾਸਟ ਤੇ ਇੱਕ ਬਾਥਰੂਮ ਦੀ ਸਪੇਸ ਵੀ ਹੈ। ਪਿੱਛੇ ਜਿਹੜੇ ਹੈਗੇ ਆ ਪ੍ਰੋਪਰ ਘਰ ਪਏ ਹੋਏ ਹੈਗੇ ਆ, ਕਵਰ ਨੇ। ਸੋ ਉੱਪਰ ਵਾਲਾ ਜਿਹੜਾ ਇਹ ਹੈ ਵਾਸ਼ਰੂਮ, ਇਹਦੇ ਵਿੱਚ ਵੀ ਦੇਖੋ ਦੋਸਤੋ ਸੈਂਟਰੀ ਦਾ ਕੰਮ ਹੈ ਜਿਹੜਾ ਅੱਛੀ ਕੁਆਲਿਟੀ ਦੇ ਵਿੱਚ ਕੀਤਾ ਹੋਇਆ। ਅਗਰ ਦੋਸਤੋ ਤੁਸੀਂ ਇਸ ਕੋਠੀ ਨੂੰ ਲੈਣਾ ਚਾਹੁੰਦੇ ਹੋ ਤਾਂ 150 ਗਜ ਦੀ ਇਹ ਕੋਠੀ ਹੈਗੀ ਹੈ। ਤੁਸੀਂ ਸਾਨੂੰ ਸਾਡੇ ਦਿੱਤੇ ਹੋਏ ਨੰਬਰ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ। ਅਗਰ ਤੁਸੀਂ ਵੀ ਕਿਸੇ ਘਰ, ਮਕਾਨ, ਦੁਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਸਾਡੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਔਰ ਜਿਹੜੀ ਤੁਹਾਡੀ ਐਡ ਹੈ ਬਿਲਕੁਲ ਫ੍ਰੀ ਆਫ ਕਾਸਟ ਕੀਤੀ ਜਾਏਗੀ। ਧੰਨਵਾਦ।